71 ਤੋਂ ਲੈ ਕੇ 1983 ਤਾਈਂ 31 ਮਾਰਚ ਤਾਈਂ ਦਾਸ ਨੇ ਉੱਥੇ ਸੇਵਾ ਨਿਭਾਈ ਗੁਰਦੁਆਰਾ ਗੋਪਾਲਪੁਰੀ ਸਾਹਿਬ। ਸਮਝ ਗਏ? 1982 ਸੰਤ ਬਾਬਾ ਕਰਮ ਸਿੰਘ ਸੱਚਖੰਡ ਗਏ। ਇਹਨਾਂ ਦੇ ਛੋਟੇ ਭਰਾ, 2.5 ਸਾਲ ਦਾ ਫਰਕ। ਇਹ 1984 'ਚ ਗਏ, 27 ਮਈ ਨੂੰ ਰਾਤ ਨੂੰ, ਮਤਲਬ ਅਗਲੇ ਦਿਨ ਦਾ ਸੰਸਕਾਰ ਹੋਇਆ ਦਾ 28 1984 'ਚ। ਇਹ ਰਾਤ ਨੂੰ ਤੜਕੇ ਗਏ 27, 28 ਨੂੰ ਫਿਰ ਸੰਸਕਾਰ ਕੀਤਾ ਗਿਆ 28 1984, 28/5/2/1984। 25ਵੀਂ ਸਾਲਾਨਾ ਯਾਦਗਾਰ ਮਨਾਈ ਗਈ। ਪਹਿਲਾਂ ਜਦ ਆਮ ਸਾਧੂ ਸੰਤ ਉਰੇ ਆਉਂਦੇ ਹੁੰਦੇ ਸੀ, ਇਹ ਢਾਬਾਂ ਟੋਭੇ ਦੇ ਕੋਈ ਵੀ ਗੁਰਦੁਆਰਾ ਥਾਂ ਨਹੀਂ, ਜਾਂ ਮਾਨਪੁਰ ਖੰਡ ਤੋਂ ਗੁਰੂ ਗ੍ਰੰਥ ਸਾਹਿਬ ਲਿਆਉਂਦੇ, ਕੋਈ ਬਿਰਲਾ ਹੀ ਪਾਠ ਕਰ ਜਾਂ ਆਉਂਦੀ ਜਾਂ ਕਲੇਰਾ ਇੱਕ ਡੇਰਾ ਹੁੰਦਾ ਤਾਂ, ਸਮਝ ਗਏ? ਇਹਦੇ ਆਲੇ ਦੁਆਲੇ ਕੋਈ ਦੂਰ ਦਰਾਡੇ ਤੇ ਕੋਈ ਵੀ ਗੁਰਦੁਆਰਾ ਨਹੀਂ ਥਾ। ਵਾਓ ਪੰਜਾਬ ਮਹਾਂਪੁਰਸ਼ਾਂ ਨੇ ਗੁਰਦੁਆਰਾ 1949 'ਚ ਬਣਾਇਆ, ਸਮਝ ਗਏ? ਪਹਿਲਾਂ ਉੱਥੇ ਵੀ ਥਾ ਨਾ ਡੇਰੇ ਜ਼ਰੂਰ ਤੇ ਤਾਂ ਗੁਰੂ ਘਰ ਨਹੀਂ ਥਾ, ਜਾਂ ਕਲੌੜ ਹੁੰਦਾ ਤਾ ਇਤਿਹਾਸਕ ਅਨੰਦਪੁਰ ਨੌਵੇਂ ਪਾਤਸ਼ਾਹ ਦਾ, ਇੱਥੇ ਵੀ ਹੁੰਦਾ, ਕਲੌੜ ਵੀ ਹੁੰਦਾ ਤਾ, ਮਤਲਬ ਦੂਰ ਨੇੜੇ ਜਾਂ ਆਪਣੇ ਮੋਰਿੰਡਾ ਜਾਂ ਜਵੰਦੇ ਹੁੰਦਾ ਤਾ ਇੱਕ ਡੇਰਾ ਉਦਾਸੀ ਸੰਤਾਂ ਦਾ, ਕਲੇਰਾ ਵੀ ਹੁੰਦਾ ਤਾ ਕੋਈ ਪਰ ਤੋਂ ਦੂਰ ਦੂਰ ਗੁਰੂ ਗ੍ਰੰਥ ਜਿਹੜੇ ਤੇ ਇਹ ਸੰਗਲੀ ਵਾਲੇ ਮਹਾਰਾਜ ਤੇ ਸੰਗਲੀ ਵਾਲੀਆਂ ਪੋਥੀਆਂ ਘੰਟੀਆਂ ਘਰਾਲਾਂ ਵੱਜਣਾ, ਰੇਡੀਓ ਨਹੀਂ ਥੇ, ਨਾ ਰੇਡੀਓ ਕੋਈ ਲਾਉਣ ਤਾਂ ਵੀ ਭਾਈ ਉਰੀ ਆ ਕੇ ਬਾਣੀ ਸੁਣੋ। ਜੇ ਰੇਡੀਓ ਲਾ ਕੇ ਬਾਣੀ ਸੁਣਾਈ ਵੀ ਕਿਸੇ ਨੇ ਸੁਣਨਾ ਆਉਣਾ, ਆਪਣੋ ਆਪਣੇ ਮੰਜਿਆਂ 'ਤੇ ਬਿਸਤਰਿਆਂ 'ਚ ਸੁਣੀ ਜਾਣਗੇ। ਨਸਲ ਵੀ ਸੰਤ ਦਾ ਜਿੰਨਾ ਚਿਰ ਰਹੇ ਉਹ ਰੇਡੀਓ ਅਖੰਡ ਪਾਠ ਹੈ ਜਾਂ ਸਹਿਜ ਪਾਠ ਹੈ ਜਾਂ ਸੁਖਮਨੀ ਸਾਹਿਬ, ਹੁਣ ਤਾਂ ਲੱਗ ਜਾਂਦਾ, ਉਹ ਲੱਗਣ ਨਹੀਂ ਦਿੰਦੇ। ਮੈਂ ਉਹਨਾਂ ਨੂੰ ਪੁੱਛਿਆ, ਮਹਾਰਾਜ ਅਸੀਂ ਇਹ ਲਾਊਡ ਸਪੀਕਰ ਕਿਉਂ ਨਹੀਂ ਲੱਗਣ ਦਿੰਦੇ? ਕਹਿੰਦੇ ਭਾਈ ਇਹ ਇੱਥੇ ਕਿਸੇ ਨੇ ਨਹੀਂ ਆਉਣਾ, ਵੀ ਆਪਣੇ ਘਰਾਂ ਦੇ ਬਾਹਰ ਸੁਣਦੇ ਰਹਿਣਗੇ ਵੀ ਇਹ ਮਹਾਰਾਜ ਕੋਲ ਕੌਣ ਆ, ਵੀ ਇਸ ਕਰਕੇ ਅਸੀਂ ਰੇਡੂਆ ਨਹੀਂ ਲਾਉਂਦੇ। ਜਿਹਨਾਂ ਦੇ ਘਰਾਂ ਦੇ ਗੁੰਜਾਇਸ਼ ਨਹੀਂ, ਮਤਲਬ ਉਹਨਾਂ ਨੂੰ ਅਸੀਂ ਖਰਚੇ ਤੋਂ ਬਚਾਉਣੇ। ਮੈਂ ਚਾਹ ਕਿਉਂ ਛਡਾਉਣੇ? ਇਹ ਚਾਹ ਵੀ ਫਿਰ ਗਰੀਬ ਆਦਮੀ ਇੰਨਾ ਚਾਹ ਪੱਤੀ ਮਹਿੰਗੀ ਹੈ, ਖਰਚਾ ਕਿੱਦਾਂ ਕਰੂ? ਮੈਂ ਜੀ ਮਿਰਚ ਕਿਉਂ ਛਡਾਉਣੇ? ਕਹਿੰਦੇ ਉਹਦੇ ਘਰ ਤਰਕਾਈ ਆ ਜਾਂਦੀ ਹੈ, ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਮੈਂ ਜੀ ਸੱਟ ਵੱਟ ਕੋਈ ਟਾਈਮ ਆਇਆ 1976 ਦੇ ਉਹ ਆਉ ਗਏ, ਮੈਂ ਛੋਟਾ ਜਿਹਾ ਸੀ। ਫਿਰ ਮਹਾਰਾਜ ਨੇ ਉਹਨਾਂ ਨੂੰ ਵੀ ਚਾਹ ਛਕਾਈ, ਕਹਿੰਦੇ ਅੰਮ੍ਰਿਤ ਉਹਨਾਂ ਨੂੰ ਸੇਵਾਦਾਰ ਲੱਗੇ ਕਹਿਣ ਵੀ ਤੁਸੀਂ ਸੰਗਤਾਂ ਦੀ ਚਾਹ ਛਡਾਉਣੇ, ਤੁਸੀਂ ਆਪ ਛਕਦੇ ਹੋ। ਕਹਿੰਦੇ ਭਾਈ ਇਹਦਾ ਅੰਮ੍ਰਿਤ ਆ, ਅੰਮ੍ਰਿਤ। ਫਿਰ ਮਹਾਰਾਜ ਨੂੰ ਕਿਹਾ ਵੀ ਸਾਡੇ ਚਰਨ ਧੂੜੀ ਦਿਓ। ਮਹਾਰਾਜ ਲੱਗੇ ਕਹਿਣ ਵੀ ਸੰਗਤਾਂ ਦੇ ਵਿੱਚ ਭਾਈ ਟਾਈਮ ਸਾਡੇ ਕੋਲ ਆਇਆ ਨਹੀਂ, ਵੀ ਤੁਸੀਂ ਸਾਨੂੰ ਦਰਸ਼ਨ ਦੇ ਦਿਓ। ਤੇ ਮਹਾਂਪੁਰਸ਼ ਸੰਤ ਬਾਬਾ ਅਜੀਤ ਸਿੰਘ ਨਸਰ ਵਾਲੇ ਆਪ ਤੁਰ ਕੇ ਗਏ। ਪਿਛੋਕਾ ਉਹਨਾਂ ਦਾ ਮੀਆਂ ਦਾ ਇੱਥੇ ਨਾਨਕੇ ਦਾਦਕੇ ਨਸਰਪੁਰ ਪਿੰਡ ਵਿੱਚ, ਤੇ ਇਹਨਾਂ ਦੇ ਗਾਹਾਂ ਗਾਹਾਂ ਮੁੰਡਾਰੂ ਸਾਧੂ ਸੰਤ ਤੇ ਨਿਗਾਹ ਨਿਗਾਹ ਇੱਧਰ ਮਾਨ ਖੜੀ ਇਹਨਾਂ ਦਾ ਭੂਆ ਦਾ ਵੀ ਪੁੱਤ ਦਾ ਉੱਥੇ ਵੀ ਗੁਰਦੁਆਰਾ ਬਣਿਆ, ਹੋਰ ਵੀ ਕਿਤਨੇ ਗੁਰਦੁਆਰੇ ਬਣੇ। ਇੱਧਰ ਮਾਨ ਦੇ ਵੀ ਪਾਠ ਕਰਨ ਆਉਂਦੇ ਹੁੰਦੇ ਸੀ, ਬਿਨਾਂ ਰੇਡੀਓ 'ਤੇ ਪਾਠ ਕਰਦੇ ਹੁੰਦੇ ਸੀ। ਇਹ ਮਹਾਂਪੁਰਸ਼ ਸਪੀਕਰ ਲਾਉਂਦੇ ਹੁੰਦੇ ਸੀ। ਹੰਸਾਲੀ ਆਏ ਹੁੰਦੇ ਪਹਿਲਾਂ ਲਾਉਂਦੇ ਵੀ, ਹੁਣ ਲੱਗੇ ਨੇ ਲਾਉਣ, ਇਹਨਾਂ ਨੇ ਵੀ ਇੱਕਣਾ ਹੀ ਪਾਠ ਹੁੰਦਾ ਤਾ। ਆਪ ਵੀ ਕਰਦੇ ਤੇ ਸੰਗਤਾਂ ਨੂੰ ਵੀ, ਤੇ ਜਿਹੜਾ ਸਹਿਜ ਪਾਠ ਆ ਸੁਖਮਨੀ ਸਾਹਿਬ ਨੇ ਜ਼ਿਆਦਾ ਕਰਾਉਂਦੇ। ਇਹਨਾਂ ਦੇ ਮਰਜ਼ਾਦਾ ਸੀ। ਇਹਨਾਂ ਕੋਲ ਵੀ ਮੈਂ 24-25 ਸਾਲ ਬਾਹ ਪਿਆ 1975-76 ਦੇ ਜਦੋਂ ਜਾਂਦੇ ਪੱਗ ਬਣਾਈ, ਇਹਨਾਂ ਨੇ ਸਾਡਾ ਸਾਥ ਦਿੱਤਾ, ਅਸੀਂ ਇਹਨਾਂ ਨਾਲ ਸੇਵਾ ਨਿਭਾਈ। ਉਹ ਮੈਨੂੰ ਦੇਖ ਕੇ ਰੂਹ ਦੀ ਖੁਰਾਕ ਖੁਸ਼ ਹੁੰਦੇ ਤੇ ਮੈਂ ਉਹਨੂੰ ਦੇਖ ਕੇ ਇਸੇ ਤਰ੍ਹਾਂ ਹੀ ਮਹਾਂਪੁਰਸ਼ ਇਹ ਜਾਂ ਜਾਣਾ ਸੇਵਾ ਕਰਨੀ, ਬੜੇ ਖੁਸ਼ ਹੋਣਾ। ਮੈਨੂੰ ਕਹਿੰਦੇ ਘਰ ਦਾ ਵੀ ਕੋਈ ਕੰਮ ਕਰ ਲਿਆ ਕਰੋ, ਵੀ ਖਾਣ ਨੱਕਾ ਕੋਈ ਹੋਰ ਵੱਢ ਦਿੰਦਾ ਵੀ ਰਹਿ ਬਿਨਾਂ ਦਾ ਨੱਕਾ ਵੀ ਨਹੀਂ ਛੱਡ ਹੁੰਦਾ। ਮੈਂ ਭੇਜਣਾ ਇਹਨਾਂ ਨੇ ਮੈਨੂੰ, ਮੈਂ ਫੇਰ ਆ ਜਾਣਾ, ਫੇਰ ਆ ਜਾਣਾ। ਇੱਕ ਦਿਨ ਐਸਾ ਹੋਇਆ, ਸਾਡੇ ਤਾਏ ਚਾਚੇ ਦਾ ਮੁੰਡਾ ਉੱਥੇ ਵਗ ਗਿਆ। ਮਹਾਰਾਜ ਲੱਗੇ ਕਹਿਣ, ਤੁਰਦੇ ਫਿਰਦੇ ਹੀ ਆਏ, ਚੱਕਰ ਲਾ ਕੇ ਸੰਗਤ 'ਚ। ਕਹਿੰਦੇ ਹੁਣ ਨਹੀਂ ਕਹਿਣਾ ਤੁਹਾਡੇ ਜੋਗਾ ਰਿਹਾ, ਵੀ ਇਹਦਾ ਸਾਡੇ ਜੋਗਾ ਹੀ ਰਹੂ। ਸਾਡੇ ਪਿਤਾ ਜੀ ਮੈਨੂੰ ਕਹਿਣ ਲੱਗੇ, ਉਹਨਾਂ ਨੂੰ ਪਤਾ ਲੱਗ ਗਿਆ। ਮੈਨੂੰ ਕਹਿੰਦੇ ਸੰਤ ਤੈਨੂੰ ਸਭ ਕੁਝ ਦੇਣਗੇ, ਤੂੰ ਤਾਂ ਸ਼ੈਤਾਨੀਆਂ ਜਾਣ। ਮਹਾਰਾਜ ਕਹਿੰਦੇ ਭਾਈ ਕੱਲ੍ਹ ਤੋਂ ਬਾਅਦ ਤੈਂ ਘਰ ਨਹੀਂ ਜਾਣਾ, ਤੈਂ ਉਹਨਾਂ ਨੂੰ ਜਾਇਦਾਦ ਕਰਨੀ ਝਾਕਣਾ ਨਹੀਂ, ਤੈਂ ਉਹਨਾਂ ਦਾ ਕੁਛ ਲੈਣਾ ਨਹੀਂ, ਅਸੀਂ ਤੇਰਾ ਲੈਣਾ ਦਿੱਤਾ, ਤੇਰਾ ਅਸੀਂ ਦੇਣਾ, ਤੈਂ ਸਾਤੋਂ ਲੈਣਾ। ਦਿੰਦਾ ਦੇ ਦਿੰਦੇ ਥਕ ਪਾਏ, ਜੁਗਾ ਜਗੰਤਰ ਖਾਹੀ ਖਾਓ, ਹੁਕਮ ਨਾਨਕ ਹੁਕਮ ਆਵੇ ਜਾਓ, ਨਾਨਕ ਵੇਸ ਬੇਪਰਵਾਹ। ਸੱਚਾ ਸਾਹਿਬ ਸੱਚੇ ਨਾ ਹੈ ਆਖਿਆ ਪਾਉ ਅਪਾਰ। ਆਖੇ ਮੰਗੇ ਦੇ ਦਰ ਕਰੇ ਦਾਤਾਰ। ਇਹ ਕਹਿ ਕੇ ਰੱਖੀਏ ਨਿਸ ਦਿਨ ਮੂੰਹ ਹੋ ਕਹਿ ਬੋਲਣ ਬੋਲੀਏ ਜਦ ਸੁਣ ਤਰੇ ਪਿਆ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ।
ਯਾਦਗਾਰ ਆ ਰਹੀ ਹੈ ਸਾਲਾਨਾ। ਹੁਣ 35 ਵੀ ਕਿੱਥੇ ਮੈਂ ਸੇਵਾ ਉੱਥੇ ਵੀ ਜੇ ਮਨਾਈ ਜਾਏ ਗਈ ਹੈ। ਇਹ 7-8 ਕਿਲੋਮੀਟਰ ਦਾ ਫਰਕ ਆ, ਆਉਣ ਜਾਣ ਤਕਰੀਬਨ 14 ਹੀ ਬਣ ਜਾਂਦੀ ਹੈ। ਅਤੇ ਕੋਈ ਆਈ ਜਾਓ ਜਾਈ ਜਾਓ, ਤੂੰ ਗੰਢੂਆਂ ਵਾਲਿਆ ਮੁਖੋਂ ਬੰਦ ਰਿਹਾ ਕਰ, ਕੋਈ ਕੌੜਾ ਬੋਲੇ ਕੋਈ ਮੁੱਠਾ ਬੋਲੇ, ਤੂੰ ਆਪਣੇ ਮੁਖੋਂ ਬੰਦ ਰਿਹਾ ਕਰ। ਕੋਈ ਆਵੇ ਕੋਈ ਜਾਵੇ, ਮਹਾਂਪੁਰਸ਼ ਕਹਿੰਦਾ ਤੂੰ ਆਨੰਦ ਰਿਹਾ ਕਰ, ਤੈਨੂੰ ਕੋਈ ਕੌੜਾ ਬੋਲੇ ਭਾਈ ਕੋਈ ਮੁੱਠਾ ਬੋਲੇ, ਤੂੰ ਆਪਣਾ ਆਨੰਦ ਰਿਹਾ ਕਰ। ਨੰਦੇ ਨੰਦ ਨੰਦੇ ਨੰਦ ਕਬੀਰਾ ਜਿਸ ਮਨ ਤੇ ਜਗ ਟਰੇ, ਮੇਰੇ ਮਨ ਹੀ ਨੰਦ ਮਨੇ ਹੀ ਤੇ ਪਾਈਐ ਪੂਰਨ ਪਰਮਾਨੰਦ। ਇਹ ਲੜੀਆਂ ਕੋਟੀਆਂ ਨਗਰ ਦੇ ਵਿੱਚ ਪਹਿਲਾਂ ਕੋਈ ਨਹੀਂ ਸੀ ਚੱਲਦੀਆਂ, 2-2 ਸਾਲ 4 ਸਾਲ ਸੁਖਮਨੀ ਸਾਹਿਬ ਜਾਂ ਅਖੰਡ ਪਾਠ ਹੋਇਆ ਕਰਦਾ ਤਾ। ਵਿਆਹਾਂ ਤੋਂ ਬਾਅਦ ਇਹ ਕਰਾਉਣ 'ਤੇ ਇਹ ਗੁਰਦੁਆਰਾ ਦੇਖੋ, ਇੱਕ ਹੀ ਗੁਰਦੁਆਰਾ ਨਗਰ ਦੇ ਵਿੱਚ। ਇੱਥੇ ਅੱਗੇ ਜਾਤਨਾ ਜੋ ਇੱਥੇ ਸਭ ਮਹਾਰਾਜ ਲਿਜਾਂਦੇ ਕਰਦੇ ਨੇ, ਜੋ ਸੇਵਾ ਗੱਲ ਆਉਂਦੀ ਹੈ ਇੱਥੇ ਲੱਗਦੀ ਹੈ। ਕੋਈ ਕਾਰ ਮਹਿਮਾ ਨਹੀਂ, ਚਾਹੇ ਪਾਠੀ ਕੋਈ ਵਾਂਢੇ ਤੋਂ ਲਿਆਵੇ ਚਾਹੇ ਕਿਤੋਂ ਲਿਆਵੇ, ਮਤਲਬ ਇੱਕ ਦੋ ਪਾਠੀ ਸਾਡੇ ਪੈਂਦੇ ਹੀ ਪੈਂਦੇ ਹੈ। ਜੋ ਵੀ ਮੋਖ ਹੈ ਉਹ ਉਰੀ ਆਉਂਦੀ ਹੈ। ਮੈਂ ਤਾਂ ਕਿਸੇ ਦੇ ਜਾਂਦਾ ਨਹੀਂ, ਪਹਿਲਾਂ ਜਾਂਦਾ ਹੁੰਦਾ ਤਾਂ ਜਿਹੜਾ ਬੁਲਾਉਂਦਾ ਉਹਦੇ ਚਲੇ ਜਾਈਦਾ, ਜਿਹੜਾ ਨਹੀਂ ਬੁਲਾਉਂਦਾ ਉਹਦਾ 4-4 10 ਕਿੱਲੇ ਦੂਰ ਹੋ ਜਾਈਦਾ। ਨਹਿਰ 'ਚ ਵੀ ਮੈਂ ਨਹਾਇਆ, ਤਰਿਆ ਵੀ ਹੈ। ਇਹ ਨਹਿਰਾਂ ਦੇ ਸੰਗੀਆਂ ਛਬੀਲਾਂ ਦੇ ਮਹਾਂਪੁਰਸ਼ਾਂ ਦੇ ਡੇਰੇ ਗੁਰਦੁਆਰੇ ਹਾਂ ਬਾਹਰ ਜੰਗਲਾਂ ਵਿੱਚ ਮੰਗਲ ਲੱਗਦੇ ਜਿੱਥੇ ਬਹਿ ਗਏ ਨੇ ਰਾਮ ਦੇ ਪਿਆਰੇ। ਦੇਸਾਂ ਪਰਦੇਸਾਂ 'ਚ ਵੀ ਮੈਂ ਜਾਇਆ, ਪਰ ਜਿਹੜਾ ਆਹ ਆਨੰਦ ਹੈ ਉਹ ਆਨੰਦ ਕੋਈ ਸਾਧੂ ਇੰਗਲੈਂਡ ਅਮਰੀਕਾ ਕੈਨੇਡਾ ਨਹੀਂ ਸਾਧੂ ਹੈ। ਕੀਰਤਨੀ ਬਥੇਰੇ ਜਾਂਦੇ ਹੈ ਪਰ ਉਹ ਗੱਲ ਨਹੀਂ ਬਣਦੀ। ਉਹਦਾ ਐਤਵਾਰ ਨੂੰ ਇੱਕ ਦਿਨ ਸੰਗ ਗੁਰਦੁਆਰੇ 'ਚ ਹੁੰਦਾ, ਰੋਜ਼ ਘਰਾਂ ਦੇ ਜਾਂਦੇ ਆਮ ਉਹਨਾਂ ਕੋਲ ਟਾਈਮ ਨਹੀਂ ਹੈ। ਮੈਂ ਕਿਹਾ ਵੀ ਟਾਈਮ ਫਿਰ ਸਾਡੇ ਕੋਲ ਵੀ ਨਹੀਂ। ਉੱਥੇ ਮੈਂ ਵਾਜਾ ਵੀ ਵਜਾਇਆ ਇੰਗਲੈਂਡ ਦੇ ਵਿੱਚ, ਸੁਬਾਹ ਸ਼ਾਮ ਸੰਗਤ ਆਉਂਦੀ ਜਾਂਦੀ ਸੀ। ਜਿਹੜਾ ਕੋਈ ਲੈ ਜਾਂਦਾ ਤਾਂ ਉਹਨੂੰ ਚਰਨ ਧੂੜੀ ਲਿਆਉਣ 'ਤੇ ਉੱਥੇ ਦੀਆਂ ਰਾਣੀਆਂ ਨੂੰ ਵੀ ਮਿਲਦੇ ਗਏ, ਚਰਚ ਵੀ ਦੇਖੇ ਵੀ ਇੰਗਲੈਂਡ ਦੀ ਰਾਣੀ ਮਨਜ਼ੂਰੀ ਦੇਵੇ, ਉਹਨੂੰ ਅਮਰੀਕਾ ਕੈਨੇਡਾ ਦਾ ਵੀਜ਼ਾ ਮਿਲਦਾ। ਉਹਦੇ ਇੰਗਲੈਂਡ ਦੇ ਅਧੀਨ ਹੈ ਉਹ ਦੇਸ਼। ਜਰਮਨ ਮਲਾਇਆ ਸਿੰਘਾ ਉਹਦੀ ਮੋਹਰ ਲਾਊਗੀ ਤਾਂ ਤੁਸੀਂ ਪੱਕੇ ਹੋਏ। ਉੱਥੇ ਸਾਰੇ ਪਾਸਪੋਰਟ ਇਕੱਠੇ ਹੋ ਕੇ ਡਾਕ ਦੇ ਵਿੱਚ ਮਤਲਬ ਜਹਾਜ਼ਾਂ ਰਾਹ ਦੀ ਉਹ ਰਾਣੀ ਦੇ ਮਹਿਲਾਂ 'ਚ ਆਉਂਦੇ ਆ, ਉਹ ਫਿਰ ਚੈੱਕ ਕਰਕੇ ਕਿਸੇ ਨੂੰ ਪਾਸ ਕਰ ਦਿੰਦੇ ਆ, ਕਿਸੇ ਨੂੰ ਫੇਲ ਵੀ ਕਰ ਦਿੰਦੇ। ਲੇਕਿਨ ਆਪਣਾ ਸਾਰਾ ਸੀ ਵਗੈਰਾ ਦਿੰਦੀ ਹੈ, ਜਿਹਨੇ ਸ਼ੰਕਾ ਹੋ ਜਾਂਦੀ ਉਹਨੂੰ 10 ਦਫਾ ਫੇਰ ਬਣਾਉਂਦੀ ਹੈ। ਭਾਈ ਜਿਹਨੂੰ ਮਨ ਦੇ ਕਿਰਪਾ ਹੁੰਦੀ ਹੈ ਵਾਹਿਗੁਰੂ ਦੀ, ਉਹਨੂੰ ਪਹਿਲੀ ਦਫਾ ਹੀ ਮਿਲ ਜਾਂਦਾ ਹੈ। ਜਿਹਨੂੰ ਉਹ ਇੰਗਲੈਂਡ ਦੀ ਰਾਣੀ ਮੋਹਰ ਲਾ ਦੇਵੇ, ਦੇਸ਼ ਅਧੀਨ ਹੈ, ਉਹਨੂੰ ਕੋਈ ਵੀ ਹਿੰਦੁਸਤਾਨ ਦਾ ਰੋਕਣੇ ਵਾਲਾ। ਬਸ ਸਾਧੂ ਸੰਤ ਬਹੁਤ ਘੱਟ ਜਾਂਦੇ ਆ, ਕੀਰਤਨੀ ਤਾਂ ਜਾਂਦੇ ਆ, ਕਥਾ ਬਾਰੇ ਵੀ ਜਾਂਦੇ ਭਾਈ, ਜਿਵੇਂ ਹੰਸਾਲੀ ਵਾਲੇ ਬਾਹਰੋਂ ਨੀਕ ਮਾਣੋ ਵਾਲੇ ਨਸਰ ਵਾਲੇ ਇਤਨੇ ਹੋਏ, ਉਹ ਕੋਈ ਨਹੀਂ ਜਾਂਦਾ।
ਨਾ ਹੀ ਕੋਈ ਜਾਵੇ ਨਾ ਕੋਈ। ਮਹਾਰਾਜ ਆਲੇ ਆਲੇ ਜਾਂਦੇ ਹੁੰਦੇ ਇੰਗਲੈਂਡ ਦੇ ਕੋਕੋ ਕੋਲ ਦਿੱਲੀ ਤੋਂ ਨਾ ਐਂ ਕੰਮ ਵਧਿਆ, ਉਹ ਉਹਨਾਂ ਲਈ ਰਿਹਾ ਕਰਦੇ ਉੱਥੇ ਲੰਡਨ ਦੇ ਵਿੱਚ। ਇੰਗਲੈਂਡ ਜੁੜਾ, ਇੰਗਲੈਂਡ ਦੇ ਵਿੱਚ ਲੰਡਨ ਸ਼ਹਿਰ ਹੈ ਰਾਜਧਾਨੀ, ਉਸੇ ਕੰਮ ਕੀਤੇ ਮਖਾਨ। ਹੁਣ ਵੀ ਦੋ ਦੋ ਮਹੀਨੇ ਲਾਇਆ ਉਹਨੇ, ਉਦੋਂ ਹੀ ਉਹ ਵਾਪਸ ਆ ਜਾਂਦੇ। ਸਰੀਰ ਵੀ ਅੰਤ ਸਮੇਂ ਉਹਨਾਂ ਨੇ ਉੱਥੇ ਪੰਜ ਪੂਰਾ ਚੋਲਾ ਤਿਆਗਿਆ। ਉਦੋਂ ਮੈਂ ਬਹੁਤੇ ਜਾਣਾ ਸੀ, ਇਹਦਾ ਵੀ ਤੇ ਛੱਡ ਕੇ ਸਾਧੂਆਂ ਮਾਰੇ ਮੈਨੂੰ ਸੋਝੀ ਨਹੀਂ ਸੀ। ਮੈਂ ਸਾਧੂਆਂ ਸੰਤਾਂ ਕੋਲ ਡਰਦਾ ਜ਼ਰੂਰ ਤਾਂ, ਪਰ ਮੈਂ ਅਮਲ ਨਹੀਂ ਥਾ ਕਰਦਾ। ਜਦ ਫਿਰ ਮੈਨੂੰ ਝਲੇਵਾਂ ਪਿਆ, ਜਦ ਤੜਕੇ ਨੂੰ ਕੋਈ ਹੁਣ ਮੰਜੇ, ਫੇਰ ਮੈਂ ਸੰਤਾਂ ਨੂੰ ਮੰਨਣ ਲੱਗਿਆ। ਨਹੀਂ ਮੈਂ ਕਹਿੰਦਾ ਵੀ ਲੈ ਮੇਰੇ ਵਰਗੇ ਹੀ ਹੈ ਤਾਂ ਮੈਨੂੰ ਕਹਿੰਦਾ ਤੇਰੇ ਵਰਗੇ ਤਾਂ ਹੈ ਵੀ ਆਹ ਜਿਹੜਾ ਬੋਲ ਆ, ਸਰੀਰ ਆ, ਦਿਮਾਗ ਹੈ, ਇਹਦਾ ਤਾਂ ਫਰਕ ਹੈ। ਤੁਸੀਂ ਮੈਨੂੰ ਵੀ ਤਾਂ ਕਹਿੰਦੇ ਹੋਣੇ ਵੀ ਸਾਡੇ ਵਰਗੇ ਹੀ ਆ ਪ੍ਰਚਾਰਕ, ਪ੍ਰਚਾਰ ਦੇਣ ਵਾਲਾ, ਐਂ ਤਾਂ ਕੋਈ ਗੱਲ ਨਹੀਂ। ਹੁਣ 8 ਵਜੇ ਤੋਂ ਲੈ ਕੇ ਅਸੀਂ ਸਭ ਨੂੰ ਟਾਈਮ ਦਿੱਤਾ ਤਾ, ਜੇ ਕੋਈ ਲੇਟ ਆਊਗਾ ਫਿਰ ਮੇਰਾ ਕਿਆ ਕਸੂਰ ਹੈ ਭਾਈ। 31/5/2019 ਤੱਕ ਇਹ ਦੀਵਾਨ ਆ ਉਹਨਾਂ ਦੇ, ਜਿਹੜਾ ਉੱਥੇ ਦਾ ਪ੍ਰੋਗਰਾਮ ਕੋਈ 2 ਤਰੀਕ ਨੂੰ ਮਨਾਈ ਜਾਣੀ ਹੈ ਗੁਰਦੁਆਰਾ ਦਫੇੜਾ ਸਾਹਿਬ 2/6/2019 ਨੂੰ, ਉਹ ਮੈਂ ਪ੍ਰੋਗਰਾਮ ਪਹਿਲਾਂ ਦਿੱਤਾ ਹੈ। 16/6/2019 ਤਾਈਂ ਦੀਵਾਨ ਲੱਗਣਗੇ, ਹੋ ਸਕਦਾ 15 ਦੀ ਸੰਗਰਾਂਦ ਹੈ, ਸਮਝ ਗਏ ਤੁਸੀਂ, ਹਾੜ੍ਹ ਦੀ। ਬਾਕੀ ਤੇ ਹੁਣ ਫਸਲਾਂ ਬਾੜੀ ਬੀਜਣ ਕਰਨ ਦਾ ਵੀ ਟਾਈਮ ਆ ਜਾਂਦਾ। ਮੈਂ ਤਕਰੀਬਨ ਤੁਹਾਡਾ ਕੰਮ ਨਹੀਂ ਛਡਾਉਂਦਾ, ਨਾ ਮੈਂ ਆਪਣਾ ਛੱਡਾਂ। ਜੇ ਤੁਹਾਨੂੰ ਨਹੀਂ ਵਿਹਲ, ਮੈਨੂੰ ਵੀ ਨਹੀਂ ਵਿਹਲ। ਯਾਰ ਹਾਂ, ਇੱਕ ਗੱਲ ਹੋਰ ਮੈਂ ਕਹਿ ਰਿਹਾ, ਜਦ ਆਪਣਾ ਸਮਾਂ ਆਉਣਾ ਉਹ ਪਰਮਾਤਮਾ ਨੇ ਵਿਹਲ ਕੱਢ ਕੇ ਹੀ ਲੈ ਜਾਣਾ। ਨਾ ਦੋਸ਼ ਨਾ ਦਈਏ ਰਾਏ ਕੋ, ਮੈਨੂੰ ਪੁੱਛਿਆ ਹੀ ਲੈ ਜਾਏ, ਪਿੱਛੋਂ ਹੀ ਕੱਢ ਕੇ ਲੈ ਜਾਣਾ। ਕਿਤਨਾ ਹੀ ਟੱਪ ਲਿਓ, ਨੱਚ ਲਿਓ, ਚਾਹੇ ਭਾਵੇਂ ਚੰਗਾ ਭਾਵੇਂ ਮੰਦਾ, ਜੈਸੀ ਨਜ਼ਰ ਤੁਹਾਰੀ, ਚਾਹੇ ਕੋਈ ਘੋਰੀ ਹੈ, ਟੁੱਡਾ ਹੈ, ਪਿੰਗਲਾ ਹੈ, ਹੀਣਾ ਹੈ, ਉਹਨੂੰ ਸਭ ਕਬੂਲ ਹੈ। ਮਤਲਬ ਦਾਣਾ ਪਾਣੀ ਉਸਨੂੰ ਆਪਣੇ ਆਪ ਉਹ ਆਪਣੇ ਵਿਵੇਕਾਂ ਪੁਰੀਆਂ 'ਚ ਲੈ ਜਾਂਦਾ। ਨਰਕ ਸੁਰਗ ਜੋ ਵੀ ਹੈ, ਗਾਹਾਂ ਵੀ ਹੈ, ਨਰਕ ਵੀ ਹੈ, ਸੁਰਗ ਵੀ ਹੈ, ਨਰਸ ਵੀ ਹੈ ਗਾਹਾਂ, ਉੱਥੇ ਨਰਸਾਂ ਦਾ ਵੀ ਸਾਹ ਨਹੀਂ ਆਉਂਦਾ, ਸਮਝ ਗਏ? ਐਵੇਂ ਆਮ ਗੱਲਾਂ ਨਾ ਸਮਝ, ਜਿੱਦਾਂ ਤੁਸੀਂ ਮਿੱਤਰ ਮੰਡਲ ਜਾਏਂਗੇ ਨਾ, ਮਰੇਂਗੇ, ਸੁਰਗਵਾਸੀ ਹੋਏਗੇ, ਉਦੋਂ ਤੁਹਾਨੂੰ ਪਤਾ ਲੱਗੂ। 15 ਸਾਲ ਗਾਹਾਂ ਜਾਣ ਨੂੰ ਲੱਗਦੇ ਵਿਵੇਕਪੁਰੀਆਂ ਦੇ ਵਿੱਚ, 15 ਸਾਲ 6-6 ਮਹੀਨੇ ਆਮ। ਐ ਨਾ ਕਿ ਵੀ ਕੱਲ੍ਹ ਗੁਜ਼ਰ ਗਿਆ, ਐਂ ਗੁਜ਼ਰ ਗਿਆ। ਉਹਦਾ ਜੇ ਇੱਥੇ ਤੁਹਾਡੇ ਘਰਾਂ 'ਚ ਘੁੰਮਦਾ, ਇੱਥੇ ਗੁਰਦੁਆਰੇ ਵੀ ਹੋ ਸਕਦਾ ਰੂਹਾਂ ਉਹਨਾਂ, ਉਹ ਰੂਹਾਂ ਕਿੱਥੇ ਵੱਸਦੀਆਂ ਜਿਹੜਾ ਰੱਬ ਦਾ ਰਸਤਾ ਦੱਸਦੀਆਂ। ਸਾਧੂਆਂ ਤੋਂ ਬਿਨਾਂ ਰੱਬ ਦਾ ਰਸਤਾ ਨਹੀਂ ਕੋਈ ਦੱਸ। ਤੁਸੀਂ ਕਹਿ ਰਹੇ ਦੇਹਧਾਰੀ ਨਾ ਮੰਨੋ ਨਾ, ਇਹ ਤੁਹਾਡੀ ਗਲਤ ਗੱਲ ਹੈ। ਉਹ ਗੁਰੂ ਗ੍ਰੰਥ ਸਾਹਿਬ ਦੇਹਧਾਰੀਆਂ ਨੇ ਲਿਖੇ ਹੈ, ਕਵੀ 52 ਦੇ ਮਹਾਰਾਜ ਨੇ ਲਿਖਾਏ, ਦੇਹਧਾਰੀਆਂ ਨੇ ਬਾਬਾ ਦਾ ਕਿ ਦੇਹਧਾਰੀਆਂ ਤੇ ਗੁਰੂ ਗ੍ਰੰਥ ਸਾਹਿਬ ਲਿਖਾਇਆ ਨਹੀਂ ਲਿਖਾਇਆ। ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਹੁਣ ਵੀ ਕਾਪੀਆਂ ਕਿਤਾਬਾਂ ਪੜ੍ਹਦੇ ਹਾਂ, ਜਿਹੜਾ ਮਾਸਟਰ ਆ ਉਹ ਦੇਹਧਾਰੀ ਹੁੰਦਾ, ਉਹਦੇ ਕੋਲੋਂ ਹੀ ਆਪਾਂ ਸਿੱਖਦੇ ਹਾਂ ਪੜ੍ਹਾਈ ਲਿਖਾਈ। ਸਮਝ ਗਏ? ਇਹ ਮਨ ਦੇ ਵਿੱਚੋਂ ਕੱਢ ਦੇਣਾ। ਐਵੇਂ ਤੇਰਾ ਮਾਨ ਨਾ ਗੁਰਾਂ ਨੂੰ ਭਾਵੇ, ਵੱਡੇ ਵੱਡੇ ਖਾਲੇ ਮਾਨ। ਸਾਲ ਭਰ ਜਾ ਰਿਹਾ ਕੰਮ ਸਨਾ ਵਰਸ਼ੀ। ਮੈਂ ਕਿਸੇ ਨੂੰ ਰੋਕਦਾ ਨਹੀਂ, ਮਤਲਬ ਮੈਂ ਤਾਂ ਕਹਿਣਾ ਐਵੇਂ ਨਹੀਂ ਕਹਿਣਾ ਵੀ ਗੁਰੂ ਘਰ ਮੰਦਰਾਂ ਮਸੀਤਾਂ ਨਾ ਜਾਓ। ਕਦੇ ਮੇਰੇ ਮੂੰਹ 'ਤੇ ਵੀ ਸੁਣਿਆ, ਮੈਂ ਤਾਂ ਕਹਿਣਾ ਉੱਥੇ ਵੀ ਮਹਾਰਾਜ ਦੇ ਚਰਨਾਂ 'ਚ ਮੇਰੇ ਗੁਰਦੇਵ ਕੋਲ ਹਾਜ਼ਰੀਆਂ ਲਵਾਓ। ਮੈਂ ਸੰਤ ਹੰਸਾਲੀ ਵਾਲਿਆਂ ਨੂੰ ਅਜੇ ਵੀ ਆਪਣੇ ਘਰ ਜਿਉਂਦੇ ਹੀ ਸਮਝਦਾ, ਜਿਉਂਦੇ ਹੀ। ਐ ਮਿੱਠੂ ਥੋੜ੍ਹਾ ਹੋਇਆ, ਉਹ ਜਲਵਾ ਦਿਖਾਉਣਗੇ ਹਾਲ ਤੱਕ। ਗਾਹਾਂ ਮਹਾਂਪੁਰਸ਼ਾਂ ਨੇ ਨਾ ਅਖਬਾਰ ਵਾਲਿਆਂ ਨੇ ਕਿਸੇ ਨੂੰ ਸੇਵਾ ਗੱਦੀ ਦਿੱਤੀ ਹੈ, ਨਾ ਹੀ ਦਿੱਤੀ ਹੈ। ਮਤਲਬ ਹੰਸਾਲੀ ਵਾਲਿਆਂ ਨੇ ਜਿੱਦਾਂ ਦੀ ਸੀ ਉੱਦਾਂ ਹੀ ਛੱਡ ਕੇ ਬਾਅਦ 'ਚ ਦੁਨੀਆ ਤੁਸੀਂ ਗੱਲਾਂ ਬਣਾ ਲਓ, ਪੱਗਾਂ ਬਣਾ ਲਓ, ਪੱਗਾਂ ਬਣਾਈਆਂ ਤੇ ਕੁਛ ਨਹੀਂ ਬਣਦਾ। ਫਕੀਰਾ ਫਕੀਰ ਦਾ ਘਰ ਦੂਰ ਹੈ, ਜਿਤਨੀ ਲੰਬੀ ਖਜੂਰ ਹੈ। ਚੜ੍ਹਨਾ ਤਾਂ ਚੜ੍ਹ ਲਓ, ਨਹੀਂ ਚੱਕਣਾ ਚੂਰ ਹੈ। ਸੰਤ ਭੈਰੋਪੁਰੀਏ ਅਮਰੀਤ ਸਕੂਲ ਕੋਲ ਮੈਨੂੰ ਮਿਲੇ ਤੇ ਜਦੋਂ ਪੰਜ ਪੰਜ ਤੋਲਾ ਖਨੌੜੇ ਜਾ ਕੇ ਮੈਨੂੰ ਕਹਿੰਦੇ ਫਲਾਣਾ ਤੂੰ ਆਇਆ ਬਈ, ਇੱਕ ਮੇਰੇ ਗੰਢੂਆ ਬੰਦਾ ਹੋਰ ਤੇ ਇੱਕ ਸਾਡਾ ਡਰਾਈਵਰ ਦਾ ਗੱਡੀ ਖੜ੍ਹਾ ਕੇ ਮਿਲੇ। ਉਹ ਕਹਿੰਦੇ ਕਾਕਾ ਨੂੰ ਗੰਢੂਆ ਨੇ ਵੀ ਗੰਢੂਆ ਨੇ ਫਲਾਣਾ ਤੂੰ ਹੈ। ਕਹਿੰਦੇ ਉਹ ਆਪ ਨੂੰ ਅਜੇ ਮੈਂ ਸਮਝਿਆ ਨਹੀਂ। ਮੈਂ ਜੀ ਮੈਨੂੰ ਤਾਂ ਪਤਾ ਨਹੀਂ, ਤੁਹਾਨੂੰ ਮੈਂ ਉਹਨਾਂ ਦਾ ਇੱਕ ਹਫ਼ਤੇ ਦਾ ਫਰਕ ਪਿਆ। ਉਮਰ ਦੱਸਦੇ ਵੀ 100 ਤੋਂ ਉੱਤੇ ਸੀ, ਆਮ ਕੋਈ 150 ਦਾ ਕਹਿੰਦਾ, ਤਕਰੀਬਨ 120 ਮਸਾਂ ਹੋਣੀ। ਹੁਣ ਦੇਖ ਲਓ ਤੁਸੀਂ 65 ਸਾਲ ਦਾ ਤਾਂ ਮੈਂ ਕਿਹਾ, ਮੈਨੂੰ ਵੀ ਬੁੜੀ ਗੱਲ ਕਹਿ, ਕਹਿੰਦੀ ਤੂੰ 150 ਦਾ ਹੋ ਗਿਆ। ਮੈਂ ਕਿਹਾ ਮੈਂ ਤਾਂ ਸੈਂਕੜੇ ਦਾ, ਤੂੰ ਕਿੰਨੇ ਦੀ ਹੈ? ਕਹਿੰਦੀ ਮੈਂ 25 ਦੀ। ਮੈਂ ਕਿਹਾ 25 ਦੇ 25 ਦੀ 75। ਮੈਂ ਜਦ 75 80 ਨਹੀਂ ਬੁਢੇਪਾ ਆਊਗਾ, ਜਲ ਮਿਲੇਂਗੇ। ਮਿਲਿਆ ਮੈਨੂੰ ਮਿਲੋ। ਕਬੀਰਾ ਜਿਸ ਮਨ ਤੇ ਜਗ ਡਰੇ, ਮੇਰੇ ਮਨ ਹੀ ਆਨੰਦ ਮਨ ਨਹੀਂ ਤੇ ਪਾਈਐ ਪੂਰਨ ਪਰਮਾਨੰਦ। ਸਮਝ ਗਏ? ਮੇਰਾ ਨਹੀਂ ਲੱਗਦਾ ਜੀ, ਮੇਰੇ ਘਰ ਆ ਜਾਓ ਬਾਬਾ ਜੀ। ਸਮਝੇ? ਮਖਿਆਨ ਕਰਨੀ, ਪੜ੍ਹਾਈ ਕਰਨੀ, ਲਿਖਾਈ ਕਰਨੀ, ਇਹ ਇੱਕ ਰੋਸ਼ਨੀ ਗਿਆਨ ਹੈ। ਚੰਦਰਮਾ ਸੂਰਜ ਇੱਧਰ ਤੇ ਉੱਧਰ ਹੋ ਜਾਣਗੇ। ਜੇ ਸਾਧੂ ਵਚਨ ਜਿਸ ਨੂੰ ਕੱਢ ਦੇਣ, ਉਸਦਾ ਸਾਧੂ ਬੋਲੇ ਸੈਰ ਸਪਾਟ, ਸਾਧੂ ਕਾ ਬੋਲਾ ਮੇਰੇ ਸਦਾ ਨਿਆਇ ਗ੍ਰਹਿਸਤੀ ਦੇ ਵੀ ਸਾਧੂ ਹੈ।